ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਅੱਜ Mister and Missus Devgan channel ਤੇ ਇੱਕ ਪੋਸਟ ਪਾਈ ਗਈ ਸੀ ਦੇਵੀਰ ਹੋਰਾਂ ਵੱਲੋਂ ਕਿ ਅੱਜ ਵੀਡੀਓ ਨਹੀਂ ਆਏਗੀ। ਜੀ ਹਾਂ, ਉਹਨਾਂ ਨੇ ਇਹ ਪੋਸਟ ਪਾਈ ਸੀ ਕਿ Mindo ਪਿਛਲੇ ਤਿੰਨ ਦਿਨਾਂ ਤੋਂ ਹਸਪੀਟਲ ਦੇ ਵਿੱਚ ਐਡਮਿਟ ਆ, ਇਸ ਕਰਕੇ ਉਹਨਾਂ ਨੇ ਅੱਜ ਵੀਡੀਓ ਨਹੀਂ ਪਾਈ। ਤੇ ਜੀ ਹਾਂ, ਇਹ ਗੱਲ ਬਿਲਕੁਲ ਸੱਚੀ ਆ। ਤੇ ਆਪਾਂ ਤੁਹਾਨੂੰ ਦੱਸ ਦਈਏ ਜੀ, Mindo ਭੈਣ ਪਿਛਲੇ ਤਿੰਨ ਦਿਨਾਂ ਤੋਂ ਹਸਪੀਟਲ ਦੇ ਵਿੱਚ ਐਡਮਿਟ ਆ, ਇਸ ਕਰਕੇ ਹੀ ਉਹਨਾਂ ਨੇ ਕੋਈ ਵਲੋਗ ਜਾਂ ਕੋਈ ਵੀਡੀਓ ਨਹੀਂ ਪਾਈ। ਪਿਛਲੀ ਵਾਰੀ ਉਹਨਾਂ ਨੇ ਜਦੋਂ ਦੀਪ ਐਡਮਿਟ ਹੋਈ ਸੀ ਤਾਂ ਉਦੋਂ ਉਹਨਾਂ ਨੇ ਇੱਕ ਵੀਡੀਓ ਪਾ ਦਿੱਤੀ ਸੀ, ਤਾਂ ਪਰ ਲੋਕਾਂ ਨੇ ਬਹੁਤ ਸਾਰੇ ਉਹਨਾਂ ਨੂੰ ਸਵਾਲ ਜਵਾਬ ਕੀਤੇ, ਜਿਸ ਕਰਕੇ ਉਹਨਾਂ ਨੇ ਆਪਣੇ ਚੈਨਲ ਦੇ ਉੱਤੋਂ, ਆਪਣੇ ਇੰਸਟਾਗ੍ਰਾਮ ਦੇ ਉੱਤੋਂ, ਫੇਸਬੁੱਕ ਦੇ ਉੱਤੋਂ ਉਹ ਸਾਰੀਆਂ ਵੀਡੀਓਜ਼ ਡਿਲੀਟ ਕਰ ਦਿੱਤੀਆਂ ਦੀਪ ਦੇ ਹਸਪੀਟਲ ਵਾਲੀਆਂ। ਇਸ ਕਰਕੇ ਹੀ ਉਹਨਾਂ ਨੇ ਕੋਈ ਵੀ ਵੀਡੀਓ ਜਾਂ ਕੋਈ ਫੋਟੋ ਸ਼ੇਅਰ ਨਹੀਂ ਕੀਤੀ ਕਿ ਬਾਅਦ ਵਿੱਚ ਲੋਕ ਗੱਲਾਂ ਬਹੁਤ ਕਰਨ ਲੱਗ ਜਾਂਦੇ ਆ ਤੇ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਆ। ਇਸ ਕਰਕੇ ਉਹਨਾਂ ਨੇ ਇੱਕ ਪੋਸਟ ਪਾਉਣੀ ਹੀ ਜ਼ਰੂਰੀ ਸਮਝੀ, ਜਿਸ ਵਿੱਚ ਉਹਨਾਂ ਨੇ ਕੋਈ ਫੋਟੋ ਨਹੀਂ ਪਾਈ, ਸਿਰਫ ਉਹਨਾਂ ਨੇ ਲਿਖ ਕੇ ਇੱਕ ਮੈਸੇਜ ਹੀ ਦਿੱਤਾ ਕਿ ਅੱਜ ਵੀਡੀਓ ਨਹੀਂ ਆਉਣੀ। ਉਹਨਾਂ ਨੇ ਇਹ ਕਾਰਨ ਹੀ ਦੱਸ ਦਿੱਤਾ ਵਾ। ਤੇ ਇੱਕ ਅੱਜ ਉਹਨਾਂ ਦੇ ਯਾਨੀ ਕਿ ਤੀਹ ਤਰੀਕ ਛੇ ਤੀਹ ਜੂਨ ਨੂੰ ਦੋ ਹਜ਼ਾਰ ਸੱਤ ਨੂੰ ਉਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ, ਤੇ ਅੱਜ ਤੀਹ ਜੂਨ ਤੀਹ ਜੂਨ ਦੋ ਹਜ਼ਾਰ ਪੱਚੀ ਆ, ਤੇ ਅੱਜ ਪੂਰੇ ਅਠਾਰਾਂ ਸਾਲ ਹੋ ਗਏ ਉਹਨਾਂ ਦੇ ਪਿਤਾ ਨੂੰ ਉਹਨਾਂ ਤੋਂ ਦੂਰ ਹੋਏ। ਤੇ ਅੱਜ ਉਹਨਾਂ ਦੇ ਪਿਤਾ ਜੀ ਦੀ ਬਰਸੀ ਸੀ, ਇਸ ਕਰਕੇ ਹੀ ਉਹਨਾਂ ਨੇ ਕੋਈ ਵੀਡੀਓ ਨਹੀਂ ਪਾਈ, ਕਿਉਂਕਿ ਮਨ ਵੀ ਉਦਾਸ ਹੁੰਦਾ ਵਾ, ਕਿਉਂਕਿ ਘਰ ਦਾ ਜੀ ਮੋਢੀ ਜਾਣਾ, ਯਾਨੀ ਕਿ ਪਿਓ ਜਾਣਾ ਬਹੁਤ ਹੀ ਦੁਖਦਾਈ ਖਬਰ ਹੀ ਹੁੰਦੀ ਹੈ, ਹੈ ਨਾ? ਬਹੁਤ ਵੱਡਾ ਘਾਟਾ ਹੁੰਦਾ ਜੋ ਕਦੇ ਵੀ ਪੂਰਾ ਨਹੀਂ ਹੁੰਦਾ। ਇਸ ਕਰਕੇ ਹੀ ਉਹਨਾਂ ਨੇ ਅੱਜ ਵੀਡੀਓ ਨਹੀਂ ਪਾਈ ਤੇ ਉਹ ਕੱਲ੍ਹ ਨੂੰ ਵੀਡੀਓ ਪਾਉਣਗੇ ਜੀ। ਦਾਣਾ ਪਾਣੀ ਵੀਡੀਓ ਕੱਲ੍ਹ ਨੂੰ ਆਊਗੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।